ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਵਿੱਕੀ ਦਾ ਸਾਥ ਦੇਣ ਤੇ ਮੰਮੀ ਦੀ ਡੈਡੀ ਜੀ ਨੇ ਲਗਾਈ ਕਲਾਸ। ਇਸ ਇਸ ਵੀਡੀਓ ਵਿੱਚ ਆਪਾਂ ਇਸ ਬਾਰੇ ਚਰਚਾ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਜਦੋਂ ਵਿੱਕੀ ਦੀ ਸੋਨੂ ਦੀ ਆਪਸ 'ਚ ਲੜਾਈ ਹੋ ਜਾਂਦੀ ਆ ਤਾਂ ਤਾਂ ਵਿੱਕੀ ਤੇ ਮੰਮੀ ਪਰੇਸ਼ਾਨ ਹੋਏ ਘਰ ਵਾਪਸ ਆਉਂਦੇ ਆ ਤੇ ਸੋਚਦੇ ਆ ਕਿ ਹੁਣ ਅੱਗੇ ਕੀ ਕੀਤਾ ਜਾਵੇ। ਫਿਰ ਉਹ ਸੋਚਦੇ ਆ ਕਿ ਆਪਾਂ ਕਿਉਂ ਨਾ ਪ੍ਰੀਤ ਦੀ ਮੰਮੀ ਨੂੰ ਫੋਨ ਲਗਾ ਕੇ ਦੱਸ ਦਿਆਂ ਕਿ ਪ੍ਰੀਤ ਸੋਨੂੰ ਉਹਨਾਂ ਦੇ ਪਿੱਛੇ ਲੱਗੀ ਹੋਈ ਆ ਤੇ ਹੁਣ ਉਹਨਾਂ ਦੇ ਘਰ ਚਲੀ ਗਈ ਆ। ਉਹ ਆਹ ਸਭ ਸਲਾਹ ਕਰਕੇ ਪ੍ਰੀਤ ਦੀ ਮੰਮੀ ਨੂੰ ਫੋਨ ਕਰ ਕਰਨ ਬਾਰੇ ਸੋਚਦੇ ਆ। ਫਿਰ ਉਹ ਘਰ ਆ ਕੇ ਪ੍ਰੀਤ ਦੀ ਮੰਮੀ ਨੂੰ ਫੋਨ ਲਗਾਉਂਦੇ ਆ ਤੇ ਝੂਠੀਆਂ ਸੱਚੀਆਂ ਗੱਲਾਂ ਦੱਸ ਕੇ ਆਪਣੇ ਪੱਖ ਵਿੱਚ ਕਰ ਲੈਂਦੇ ਆ ਤੇ ਨਾਲ ਆ ਵੀ ਕਹਿੰਦੇ ਆ, ਜੇ ਡੈਡੀ ਤੇ ਡੈਡੀ ਹੁਣੀ ਪ੍ਰੀਤ ਨੂੰ ਲੈਣ ਆਉਣਗੇ ਤਾਂ ਤੁਸੀਂ ਮੰਮੀ ਜੀ ਨਹੀਂ ਤਾਂ ਸਾਥ ਉਹਨਾਂ ਦੇ ਆਇਓ, ਨਹੀਂ ਤਾਂ ਉਹਨਾਂ ਨੂੰ ਆਉਣ ਨਾ ਦਿਓ, ਨਹੀਂ ਤਾਂ ਤੁਸੀਂ ਵੀ ਜ਼ਰੂਰ ਉਹਨਾਂ ਦੇ ਨਾਲ ਆਇਓ। ਤੇ ਮੰਮੀ ਕਹਿੰਦੀ ਆ, ਕੋਈ ਟੈਨਸ਼ਨ ਨਾ ਲਓ, ਮੈਂ ਉਹਨਾਂ ਦੇ ਨਾਲ ਆਵਾਂਗੀ, ਪ੍ਰੀਤ ਨੂੰ ਸਮਝਾਵਾਂਗੇ ਕਿ ਉਹ ਉਹ ਵੀ ਸੋਨੂੰ ਉਹਨਾਂ ਦੇ ਪਿੱਛੇ ਨਾ ਲੱਗੇ ਤੇ ਮੈਂ ਕੰਵਲ ਦੇ ਡੈਡੀ ਨਾਲ ਤੇ ਕੰਵਲ ਨਾਲ ਗੱਲ ਕਰਦੀ ਹਾਂ ਤੇ ਉਹਨਾਂ ਨੂੰ ਦੱਸਦੀ ਹਾਂ ਕਿ ਸੋਨੂੰ ਉਹਨਾਂ ਨੇ ਪ੍ਰੀਤੀ ਨੂੰ ਆਪਣੇ ਪਿੱਛੇ ਲਾ ਕੇ ਘਰ ਵਿੱਚ ਕਲੇਸ਼ ਪਾ ਰੱਖਿਆ। ਇਸ ਤੋਂ ਬਾਅਦ ਮੰਮੀ ਜਦੋਂ ਕੰਵਲ ਤੇ ਡੈਡੀ ਨਾਲ ਗੱਲ ਕਰਦੀ ਆ ਤਾਂ ਡੈਡੀ ਮੰਮੀ 'ਤੇ ਬਹੁਤ ਗੁੱਸਾ ਹੁੰਦਾ ਆ। ਉਹ ਕਹਿੰਦੇ, ਤੁਹਾਨੂੰ ਤਾਂ ਕੋਈ ਵਿੱਕੀ ਵਿੱਚ ਗਲਤੀ ਦਿਸਦੀ ਹੀ ਨਹੀਂ। ਵਿੱਕੀ ਨੇ ਪ੍ਰੀਤ ਉੱਪਰ ਹੱਥ ਚੁੱਕਿਆ ਤੇ ਨਾਲ ਹੀ ਉਸਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਸੀਗਾ। ਤੂੰ ਹਮੇਸ਼ਾ ਹੀ ਵਿੱਕੀ ਦਾ ਪੱਖ ਲੈਂਦੀ ਆ। ਪਹਿਲਾਂ ਉਸਨੇ ਗੱਡੀ ਖਰਾਬ ਕੀਤੀ, ਉਦੋਂ ਵੀ ਤੂੰ ਵਿੱਕੀ ਦਾ ਪੱਖ ਲਿਆ ਤੇ ਹੁਣ ਉਹਨਾਂ ਨੇ ਪ੍ਰੀਤ ਉੱਪਰ ਹੱਥ ਚੁੱਕਿਆ, ਹਜੇ ਵੀ ਤੂੰ ਵਿੱਕੀ ਦਾ ਪੱਖ ਲੈ ਰਹੀ ਆ। ਤੈਨੂੰ ਤਾਂ ਵਿੱਕੀ ਵਿੱਚ ਕੋਈ ਗਲਤੀ ਲੱਗਦੀ ਹੀ ਨਹੀਂ। ਅਸੀਂ ਤਾਂ ਵਿੱਕੀ ਨੂੰ ਹੁਣ ਬੰਦਾ ਬਣਾ ਕੇ ਹੀ ਆਵਾਂਗੇ, ਤੂੰ ਜੋ ਕਰਨਾ ਕਰ ਲਾ। ਉਹ ਡੈਡੀ ਦੇ ਜਾਣ ਤੋਂ ਬਾਅਦ ਕ ਕੰਵਲ ਵੀ ਮੰਮੀ ਦੀ ਕਲਾਸ ਲਗਾਉਂਦਾ। ਉਹ ਕਹਿੰਦੇ ਆ ਕਿ ਵਿੱਕੀ ਇਸ ਵਾਰ ਗਲਤ ਆ, ਪਹਿਲਾਂ ਵੀ ਉਹ ਗਲਤ ਹੁੰਦਾ, ਪਰ ਇਸ ਵਾਰ ਤਾਂ ਉਸਨੇ ਪ੍ਰੀਤ ਉੱਪਰ ਹੱਥ ਚੁੱਕਿਆ ਤੇ ਇਸ ਵਾਰ ਅਸੀਂ ਉਹਨੂੰ ਛੱਡਾਂਗੇ ਨਹੀਂ। ਤੁਸੀਂ ਥੋੜ੍ਹਾ ਸੋਚ ਸਮਝ ਕੇ ਡਿਸੀਜਨ ਲਿਆ ਕਰੋ, ਤੁਸੀਂ ਹਮੇਸ਼ਾ ਵਿੱਕੀ ਦੇ ਪਿੱਛੇ ਲੱਗ ਜਾਂਦੇ ਹੋ। ਸਾਡੀ ਵੀ ਪ੍ਰੀਤ ਨਾਲ ਗੱਲ ਹੋਈ ਆ, ਉਹ ਭੂਆ ਉਹਨਾਂ ਦੇ ਕੋਲ ਆ ਅਤੇ ਉਹ ਉਹਨਾਂ ਨੇ ਆਪਣੇ ਭੂਆ ਉਹਨਾਂ ਨੂੰ ਉਹਦੇ ਕੋਲ ਆਪਣੇ ਕੋਲ ਰੱਖਿਆ ਹੋਇਆ। ਹੁਣ ਅਸੀਂ ਜਾਵਾਂਗੇ ਅਤੇ ਜਾ ਕੇ ਗੱਲ ਕਰਦੇ ਹਾਂ। ਡੈਡੀ ਅਤੇ ਕੇਵਲ ਦੇ ਆਉਣ ਤੋਂ ਬਾਅਦ ਮੰਮੀ ਬਹੁਤ ਪਰੇਸ਼ਾਨ ਹੋ ਜਾਂਦੀ ਆ। ਉਹ ਸੋਚਦੀ ਆ ਕਿ ਹੁਣ ਅੱਗੇ ਕੀ ਕੀਤਾ ਜਾਵੇ, ਆਹ ਤਾਂ ਹੁਣ ਮੇਰੀ ਗੱਲ ਸੁਣਨ ਸੁਣਨਗੇ ਨਹੀਂ, ਆਹ ਤਾਂ ਹੁਣ ਪ੍ਰੀਤ ਕੋਲ ਜਾਣਗੇ ਅਤੇ ਉੱਥੇ ਜਾ ਕੇ ਕਲੇਸ਼ ਵੀ ਕਰਨਗੇ ਅਤੇ ਵਿੱਕੀ ਨੂੰ ਵੀ ਬਹੁਤ ਬਹੁਤ ਚੰਗਾ ਬੁਰਾ ਬੋਲਣਗੇ। ਅੱਗੇ ਕੀ ਹੋਇਆ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।